ਆ ਸਿੱਧੂ ਮੂਸੇਵਾਲਾ ਜਿਹੜਾ ਮੈਨੂੰ ਮਿਲਿਆ, ਉਹਨੇ ਕਿਹਾ ਕੌਮ ਦਾ ਜਰਨੈਲ ਹੈ ਸਿਮਰਨਜੀਤ ਸਿੰਘ ਮਾਨ। ਮੈਂ ਗੱਲ ਕਰਾਈ ਹੈ, ਮੈਂ ਗੱਲ ਕਰਾਈ ਹੈ, ਕੋਈ ਆਈ ਵਿਟਨੈਸ ਸੀ। ਸਿੱਧੂ ਮੂਸੇਵਾਲੇ ਨਾਲ ਮੇਰਾ ਅੱਜ ਦਾ ਪਿਆਰ ਨਹੀਂ ਹੈ, ਮੈਂ ਜੇ ਨਹੀਂ ਦੱਸਿਆ ਬਹੁਤ ਪਿਆਰ ਹੈ। ਜਦੋਂ ਜਦੋਂ ਮੈਂ ਗਿਆ, ਮੈਂ ਕਿਹਾ ਭਿੰਡਰਾਂ ਵਾਲੇ ਤੇ ਗਾ ਦੇ ਕਿਸੇ ਨੇ ਯੋਧਿਆ, ਕਹਿੰਦਾ ਛੱਡਦਾ ਨਹੀਂ, ਗਾਊਂਗਾ ਜ਼ਰੂਰ। ਉਹ ਬੇਬਾਕ ਬੰਦਾ ਸੀ, ਐਂ ਫਿਰਦਾ ਰਹਿੰਦਾ ਸੀ, ਬਾਪ ਵੀ ਬੜਾ ਵਧੀਆ ਸੀ। ਜਦੋਂ ਮੈਂ ਗਿਆ ਛੇ ਵਜੇ ਜਾਣਾ ਸੀ ਮੈਂ, ਤੇ ਸੱਤ ਵਜੇ ਮੈਂ ਪਹੁੰਚਿਆ, ਘੰਟਾ ਜੁੱਤਿਆ, ਟਰੈਕਟਰ ਤੇ ਆ ਰਿਹਾ ਸੀ ਤੇ ਗਾਣਾ ਵੱਜਦਾ ਆ ਰਿਹਾ ਸੀ। ਫਟਾਫਟ ਸਰਪੰਚ ਨੇ ਬੁਲਾਇਆ, ਅੰਦਰ ਬੈਠੇ, ਬੜੀਆਂ ਗੱਲਾਂ ਬੈਠ ਕੇ ਕੀਤੀਆਂ। ਮੈਂ ਕਿਹਾ ਕੀ ਹਾਲ ਆ? ਕਹਿੰਦੇ ਲਿਆਓ ਕੁਰਸੀਆਂ। ਜਦੋਂ ਅਸੀਂ ਬਹਿ ਗਏ, ਕੀ ਹਾਲ ਅੰਕਲ? ਬਹੁਤ ਵਧੀਆ। ਗੋਡੇ ਮਨਾ ਗੋਡੇ ਹੱਥ ਨਹੀਂ ਲਾਈਦੇ, ਜੱਫੀ ਪਾ ਲਈ। ਜੱਫੀ ਪਾ ਕੇ ਮੈਂ ਬੜੀਆਂ ਗੱਲਾਂ ਕੀਤੀਆਂ, ਮੈਂ ਸਾਰੇ ਥਾਂ ਤੇ ਦੱਸਤੀਆਂ। ਫਿਰ ਉਹਨੇ ਕੜਾ ਪਾਇਆ ਹੋਇਆ ਸੀ, ਕਹਿੰਦਾ ਮੈਂ ਸਰੀਰਕ ਮੌਤ ਨੂੰ ਮੌਤ ਨਹੀਂ ਮੰਨਦਾ, ਸਰੀਰ ਦਾ ਮਰ ਜਾਣਾ ਉਹਨੂੰ ਮੌਤ ਨਹੀਂ, ਜ਼ਮੀਰ ਦਾ ਮਰ ਜਾਣਾ ਮੌਤ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖੁੱਲ੍ਹ ਕੇ ਗੱਲ ਹੋਈ, ਖਾਲਿਸਤਾਨ ਦੀ ਵੀ ਖੁੱਲ੍ਹ ਕੇ ਗੱਲ ਹੋਈ ਹੈ। ਉਹ ਖਾਲਿਸਤਾਨ ਦਾ ਹਮਾਇਤੀ ਸੀ, ਕਹਿੰਦਾ ਖਾਲਿਸਤਾਨ ਕੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੀ ਗੱਲ ਕੀਤੀ ਉੱਥੇ ਨੇ, ਬੜੀਆਂ ਵਧੀਆ ਗੱਲਾਂ ਕੀਤੀਆਂ। ਉਹਨਾਂ ਨੇ ਕਿਹਾ ਜਦੋਂ ਮੈਂ ਚੋਣ ਲੜ ਕੇ ਮੈਨੂੰ ਪਤਾ ਲੱਗਿਆ, ਕਹਿੰਦਾ ਚੋਣ ਲੜ ਕੇ ਮੈਨੂੰ ਕੀ ਪਤਾ ਲੱਗਿਆ? ਕਹਿੰਦਾ ਮੈਨੂੰ ਪਤਾ ਲੱਗਿਆ ਕਿ ਜਦੋਂ ਮੇਰੇ ਟਰੈਕਟਰ ਤੇ ਗੱਡੀਆਂ ਤੇ ਲੱਗੀਆਂ ਸੀਗੀਆਂ, ਕਹਿੰਦਾ ਮੇਰੇ ਕੋਲੋਂ ਲੁਹਾਉਣਾ ਚਾਹੁੰਦੇ ਸੀਗੇ, ਫੋਟੋਆਂ ਲਾਹ ਦੇ। ਮੈਂ ਕਿਹਾ ਮੈਂ ਨਹੀਂ ਲਾਹੁੰਦਾ। ਤੇ ਫੇਰ ਮੈਨੂੰ ਮੇਰੀ ਟੇਢਾ ਵੇਂਹਦੇ ਸੀ, ਕਹਿੰਦਾ ਇੰਡੀਆ ਸਟੇਟ ਠੋਕਣਾ ਚਾਹੁੰਦੀ ਹੈ। ਉਹਨੇ ਬੜੀਆਂ ਗੱਲਾਂ ਕੀਤੀਆਂ, ਮੈਂ ਕਿਤਾਬ ਲਿਖੂੰਗਾ, ਉਹ ਘੱਟੋ ਘੱਟ ਦੱਸੂਗਾ ਕਿ ਕਿਹੜੀਆਂ ਗੱਲਾਂ ਮਾਨ ਸਾਹਿਬ ਬਾਰੇ ਹੋਰ ਕੀ ਕਿਹਾ, ਸੰਤਾਂ ਬਾਰੇ ਹੋਰ ਕੀ ਕਿਹਾ। ਉਹਨਾਂ ਨੇ ਕਿਹਾ ਸਾਰੀ ਜਥੇਬੰਦੀਆਂ ਇਕੱਠਾ ਆ ਜਾਓ। ਮੈਂ ਕਿਹਾ ਆਪਾਂ ਵਿਚਾਰ ਕਰਿਆ ਕਰੀਏ। ਫੇਰ ਜਦੋਂ ਮੈਂ ਗਿਆ, ਸਾਰੇ ਬੰਦੇ ਘੱਟੋ ਚਾਲੀ ਬੈਠੇ ਸੀਗੇ, ਇੱਕ ਨਹੀਂ ਸੀ, ਮੈਂ ਅੰਦਰ ਨਹੀਂ।